ਅੰਮ੍ਰਿਤਸਰ ਪੁਲਿਸ ਅਤੇ ਬੀਐਸਐਫ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਾਣਕਾਰੀ ਮੁਤਾਬਕ ਬੀਐਸਐਫ 117 ਬਟਾਲੀਅਨ ਵੱਲੋਂ ਅਜਨਾਲਾ ਪੁਲਿਸ ਨਾਲ ਮਿਲ ਕੇ ਸਾਂਝੇ ਤੌਰ ਤੇ ਚਲਾਏ ਗਏ ਅਭਿਆਨ ਦੌਰਾਨ ਵੱਡੀ ਮਾਤਰਾ ਵਿੱਚ ਅਸਲਾ ਅਤੇ ਆਰਡੀਐਕਸ ਬਰਾਮਦ ਹੋਣ ਦਾ ਸਮਾਚਾਰ ਹੈ ਇਸ ਸਬੰਧੀ ਥਾਣਾ ਜਨਾਲਾ ਦੇ ਐਸਐਚਓ ਮੁਖਤਿਆਰ ਸਿੰਘ ਨੇ ਦੱਸਿਆ ਕਿ ਸਰਹੱਦੀ ਖੇਤਰ ਅਜਨਾਲਾ ਦੇ ਪਿੰਡ ਬੱਲ ਲੱਬੇ ਦਰਿਆ ਨੇੜਲੇ ਇੱਕ ਕਿਸਾਨ ਦੇ ਕਨਕ ਤੇ ਖੇਤਾ ਤੋਂ ਦੋ ਵੱਡੇ ਪੈਕਟਾਂ ਵਿੱਚੋਂ ਪੰਜ ਹੈਂਡ ਗ੍ਰਨੇਡ 4 ਪਿਸਤੌਲਾਂ 8 ਮੈਗਜ਼ੀਨ 220 ਜ਼ਿੰਦਾ ਕਾਰਤੂਸ 4.5 ਕਿਲੋ ਧਮਾਕਾ ਖੇਤ ਸਮਗਰੀ ਆਰ ਡੀ ਐਕਸ 2 ਬੈਟਰੀ ਚਾਰਜਰ ਅਤੇ 2 ਰਿਮੋਟ ਬਰਾਮਦ ਹੋਏ ਹਨ ਜਿਨ੍ਹਾਂ ਨੂੰ ਕਬਜ਼ੇ ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਦੇਖੋ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ ਉਹਦੀ ਖੇਤਾਂ ਜਮੀਨ ਚ ਕਿਸਾਨ ਦੇ ਖੇਤਾਂ ਚ ਖੜੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ ਤੇ ਅੱਜ ਵੀ ਅਸੀਂ ਬੀਐਸਐਫ ਜਾਣ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕੇਟ ਥਰੂ ਡਰੋਨ ਆਏ ਜਿਹੜੇ ਖੇਤਾਂ ਚ ਮਿਲੇ ਆ ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਆ ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ 9ਐਮਐਮ ਦੇ ਤੇ ਪੰਜ ਗ੍ਰੇਨੇਡ ਨੇ ਇਹ ਸ਼ੇ ਮੈਗਜ਼ੀਨ ਦੋਰ ਮੋਟ ਤੇ ਰੌਂਦ ਨੇ 220 ਰੌਂਦ ਨੇ 9mm ਦੇ ਜੀ ਡੈਟੋਨੇਟਰ ਬੈਟਰੀਆਂ ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕੇਟ ਸੀਗੇ ਜਿਹਦੇ ਕਰੀਬ 1.4 ਕਿਲੋ ਬਣਦਾ ਆਰਡੀਐਕਸ ਐਕਸਪਲੋਸਿਵ ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੱਲੇ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਆ ਹੱਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਆ ਸ਼ਾਇਦ ਹੋਰ ਵੀ ਕੁ ਰਿਕਵਰੀ ਹੋਏ ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫਆਈਆ ਦਰਜ ਕਰੇ ਕਿਹੜਾ ਪਿੰਡ ਹੈਗਾ ਤੇ ਇਹ ਚੱਕ ਚੱਕ ਵਾਲਾ ਪਿੰਡ ਆ ਜੀ ਚੱਕ ਵਾਲਾ ਬਾਰਡਰ ਦੇ ਨਜ਼ਦੀਕ ਹੈ ਇਸ ਤਰ੍ਹਾਂ ਪਤਾ ਲੱਗਿਆ ਇਹ ਤਾਂ ਸਰਚ ਚੱਲ ਰਹੀ ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚਲਦੀ ਸਰਚ ਦੌਰਾਨ ਇਹ ਜਿਹੜੇ ਪੈਕੇਟ ਮਿਲੇ ਆ ਜੀ ਤੇ ਉਹ ਅਸੀਂ ਪੈਕੇਟ ਮਤ ਪੈਕਿੰਗ ਸੀਗੀ ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ ਚ ਐਕਸਪਲੋਸਿਵ ਆਰਡੀਐਕਸ ਵੈਪਨ ਤੇ ਗਰਨੇਡ ਅਲੱਗ-ਅਲੱਗ ਐਸੈਸਰੀਆਂ ਜਿਹੜੀਆਂ ਜੋਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਅੰਮ੍ਰਿਤਸਰ ਪੁਲਿਸ ਅਤੇ ਬੀਐਸਐਫ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਾਣਕਾਰੀ ਮੁਤਾਬਕ ਬੀਐਸਐਫ 117 ਬਟਾਲੀਅਨ ਵੱਲੋਂ ਅਜਨਾਲਾ ਪੁਲਿਸ ਨਾਲ ਮਿਲ ਕੇ ਸਾਂਝੇ ਤੌਰ ਤੇ ਚਲਾਏ ਗਏ ਅਭਿਆਨ ਦੌਰਾਨ ਵੱਡੀ ਮਾਤਰਾ ਵਿੱਚ ਅਸਲਾ ਅਤੇ ਆਰਡੀਐਕਸ ਬਰਾਮਦ ਹੋਣ ਦਾ ਸਮਾਚਾਰ ਹੈ ਇਸ ਸੰਬੰਧੀ ਥਾਣਾ ਜਨਾਲਾ ਦੇ ਐਸ ਐਚਓ ਮੁਖਤਿਆਰ ਸਿੰਘ ਨੇ ਦੱਸਿਆ ਕਿ ਸਰਹੱਦੀ ਖੇਤਰ ਅਜਨਾਲਾ ਦੇ ਪਿੰਡ ਬੱਲ ਲੱਬੇ دریا ਨੇੜਲੇ ਇੱਕ ਕਿਸਾਨ ਦੇ ਕਨਕ ਤੇ ਖੇਤਾ ਚੋਂ ਦੋ ਵੱਡੇ ਪੈਕਟਾਂ ਵਿੱਚ ਪੰਜ ਹੈਂਡ ਗ੍ਰਨੇਡ, ਚਾਰ ਪਿਸਤੌਲਾਂ, ਅੱਠ ਮੈਗਜ਼ੀਨ, 220 ਜ਼ਿੰਦਾ ਕਾਰਤੂਸ, 4.5 ਕਿਲੋ ਧਮਾਕਾ ਖੇਤ ਸਮੱਗਰੀ ਆਰ ਡੀ ਐਕਸ, ਦੋ ਬੈਟਰੀ ਚਾਰਜਰ ਅਤੇ ਦੋ ਰਿਮੋਟ ਬਰਾਮਦ ਹੋਏ ਹਨ ਜਿਨ੍ਹਾਂ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਦੇਖੋ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ ਉਹਦੀ ਖੇਤਾਂ ਜਮੀਨ ਚ ਕਿਸਾਨ ਦੇ ਖੇਤਾਂ ਚ ਖੜੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ ਤੇ ਅੱਜ ਵੀ ਅਸੀਂ ਬੀਐਸਐਫ ਜਾਣ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕੇਟ ਥਰੂ ਡਰੋਨ ਆਏ ਜਿਹੜੇ ਖੇਤਾਂ ਚ ਮਿਲੇ ਆ ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ ਕੇ ਦੇਖਿਆ ਗਿਆ ਤਾਂ ਕਾਫੀ ਪੱਦਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਆ ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ 9ਐਮਐਮ ਦੇ ਤੇ ਪੰਜ ਗ੍ਰੇਨੇਡ ਨੇ ਤੇ ਸ਼ੀ ਮੈਗਜ਼ੀਨ ਦੌਰ ਮੋਟ ਤੇ ਰੌਂਦ ਨੇ 220 ਰੌਂਦ ਨੇ 9mm ਦੇ ਜੀ ਡੈਟੋਨੇਟਰ ਬੈਟਰੀਆਂ ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕੇਟ ਸੀਗੇ ਜਿਹਦੇ ਕਰੀਬ 1.5 ਕਿਲੋ ਬਣਦਾ ਆਰਡੀਐਕਸ ਐਕਸਪਲੋਸਿਵ ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੱਲੇ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਆ ਹੱਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਆ ਸ਼ਾਇਦ ਹੋਰ ਵੀ ਕੁ ਰਿਕਵਰੀ ਹੋਏ ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਅਫੀਅਤ ਦਰਜ ਕਰੇ ਕਿਹੜਾ ਪਿੰਡ ਹੈਗਾ ਤੇ ਚੱਕ ਚੱਕ ਬਾਲਾ ਪਿੰਡ ਆ ਜੀ ਚੱਕ ਬਾਲਾ ਬਾਰਡਰ ਦੇ ਨੇੜੇ ਇਸ ਤਰ੍ਹਾਂ ਪਤਾ ਲੱਗਿਆ ਇਹ ਤਾਂ ਸਰਚ ਚੱਲ ਰਹੀ ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਜਲਦੀ ਸਰਚ ਦੌਰਾਨ ਇਹ ਜਿਹੜੇ ਪੈਕੇਟ ਮਿਲੇ ਆ ਜੀ ਤੇ ਉਹ ਅਸੀਂ ਪੈਕੇਟ ਮਤਲ ਪੈਕਿੰਗ ਸੀਗੀ ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ ਕੇ ਦੇਖਿਆ ਤਾਂ ਇੱਕ ਕਾਫੀ ਵੱਡੀ ਮਾਤਰਾ ਚ ਐਕਸਪਲੋਸਿਵ ਆਰਡੀਐਕਸ ਵੈਪਨ ਤੇ ਗਰਨੇਡ ਅਲੱਗ-ਅਲੱਗ ਐਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ